ਪਚਾਨਵੇਂ।
ਹਾਂ ਯਾਰ।
ਵਾਹ ਜੀ ਵਾਹ, ਪਚਾਨਵੇਂ ਵਾਲੇ ਹੋ ਗਏ ਗਾਹਾਂ ਨੂੰ। ਇਹ ਗੰਨਾ ਹੀ ਹੋ ਗਿਆ।
ਇਹ ਚ ਪਚਾਨਵੇਂ ਹੋਣਾ ਸਾਰੇ ਸਿਰੇ ਤੱਕ।
ਆਪਣੇ ਏਰੀਏ 'ਚ ਗੰਨਾ ਹੀ ਬਹੁਤ ਹੋ ਗਿਆ। ਆ ਦੇਖੋ ਬਈ, ਇੱਧਰਲੀ ਸਾਈਡ ਤੇ ਸਾਰੇ ਗੰਨਾ ਹੀ ਆ।
ਗੰਨਾ ਗਿਆ। ਗੰਨਾ ਹੋਵੇ ਨਾ ਪਪੂਲਰ, ਇਹ ਚ ਪਪੂਲਰ ਹੋ ਜਾਣੇ।
ਹਾਂ।
ਜੰਗਲਾ ਆਹ ਦੇਖ ਕਿੰਨਾ ਪਪੂਲਰ।
ਹਾਂ।
ਇੱਧਰ ਹੁੰਦੇ ਕਿੰਨਾ ਪਪੂਲਰ ਹੈ ਦੇ ਤੂੰ ਇਹ ਸੂਰਜ ਆ ਵੀ ਗਿਆ ਵਿੱਚ ਦੇਖੀ।
ਜੰਗ ਨਾ ਨਾ।
ਉਹ ਪਹਿਲਾਂ ਗੰਨਾ ਖੜਾ, ਇਹ ਪਪੂਲਰ ਖੜੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ ਅੱਠ ਸੌ ਪਚਵੰਜਾ ਤੇ। ਤੇ ਬਾਕੀ ਬਈ ਪਾਣੀ ਦਾ ਕੰਮ ਸ਼ੁਰੂ ਹੋ ਗਿਆ ਤੇ ਅੱਜ ਆਪਾਂ ਪਾਣੀ ਲਾਉਣ ਲੱਗੇ ਆ। ਤੇ ਆਪਾਂ ਇੱਧਰ ਪਹਿਲਾਂ ਜੱਗੇ ਨੇ ਛੱਡ ਚਲਾਈਆਂ ਹੋਈਆਂ ਤੇ ਮੋਟਰ, ਜੱਗੇ ਦਾ ਪਾਣੀ ਲੱਗ ਲਿਆ ਇੱਧਰ ਸਾਰੇ। ਤੇ ਜੱਗੇ ਨੇ ਜਿੱਥੇ ਆਪਾਂ ਨੇ ਅੱਠ ਸੌ ਛੱਬੀ ਬੀਜ ਬੀਜਿਆ ਵਾ, ਉੱਥੇ ਨਾਲ ਵਾਲੀ ਕਣਕ ਨੂੰ ਪਾਣੀ ਲਾਇਆ ਤਾ ਤੇ ਜੱਗੇ ਤੇ ਨੱਕਾ ਕਰਵਾਤਾ। ਲਾਈਟ ਭੱਜ ਗਈ ਸੀ ਤੇ ਹੁਣ ਆ ਗਈ ਲਾਈਟ। ਤੇ ਬਾਕੀ ਆਪਾਂ ਮੋਟਰ ਚਲਵਾਤੀ ਹੁਣ ਤੇ ਪਾਣੀ ਛੱਡਿਆ ਪਿਆ ਕਣਕ ਨੂੰ। ਤੇ ਹੁਣੀ ਆਈ ਓ ਆ ਲਾਈਟ, ਆ ਕੇ ਮੈਂ ਵੀ ਖੜਿਆ ਸੀ ਤੇ ਜਦ ਲਾਈਟ ਆ ਗਈ। ਬਾਕੀ ਬਈ ਵਿੱਚ ਚੂਹਾ ਬਹੁਤ ਹੋ ਗਿਆ, ਕਿਉਂਕਿ ਉਰੇ ਬੂਟੇ ਪੱਟੇ ਤੇ ਬੂਟੇ ਬਾਟਿਆਂ ਵਾਲੇ ਖੇਤ ਸਾਰੇ ਚੂਹਾ ਵਿੱਚ ਬਹੁਤ ਆ। ਚੂਹੇ ਨੇ ਪਟਾਈ ਕਰੀ ਵੀ ਜਿਕਣਾ। ਆਹ ਦੇਖੋ ਗੱਭੇ ਗੈਪ ਪਿਆ ਪਿਆ, ਉਰੇ ਚੂਹਾ ਖਾਸਾ ਹੀ ਹੋ ਗਿਆ। ਉਦੋਂ ਸਪਰੇਅ ਕਰੀ ਤੀ ਉਹਨਾਂ ਨੇ, ਉਹਨਾਂ ਨੇ ਦੱਸਿਆ। ਤੇ ਬਾਈ ਤੇਲੇ ਨੂੰ ਕਹਿ ਰਹੇ ਤੇ ਬਾਈ ਵੀ ਤੇਲਾ ਕਿਵੇਂ ਪੈ ਗਿਆ ਠੰਡ 'ਚ, ਵੀ ਤੇਲੇ ਦਾ ਕੋਈ ਨੁਕਸਾਨ ਨਹੀਂ ਹੈਗਾ, ਕੁਛ ਨਹੀਂ ਹੈਗਾ ਬਾਈ। ਜਿਹੜਾ ਉੱਪਰਲਾ ਪੱਤਾ ਏ, ਤੁਹਾਨੂੰ ਉਹ ਦਿਖਾ ਵੀ ਦਿੰਦਾ ਮੈਂ। ਜਿਹੜਾ ਪੱਤਾ ਏ ਉੱਪਰਲਾ, ਜਿਕਣਾ ਹੁਣ ਅੱਜ ਧੁੱਪ ਨਿਕਲ ਗਈ ਹੈਗੀ, ਇਹ ਗੋਭ ਦੇ ਵਿੱਚੋਂ ਨਿਕਲਦਾ ਬਾਈ, ਆ ਕੇ ਪੱਤੇ ਪਰ ਬਹਿੰਦਾ, ਪੱਤਾ ਸਾਰਾ ਹੀ ਖਾਂਦਾ। ਤੁਹਾਨੂੰ ਪੱਤਾ ਦਿਖਾ ਦਿੰਦਾ ਮੈਂ ਖਾਧਾ ਵੇ। ਆਹ ਦੇਖੋ, ਆਹ ਚੀਜ਼ ਚੈੱਕ ਕਰੋ। ਇਹਦੇ ਕਰਕੇ ਬਾਈ ਸਪਰੇਅ ਕਰਨੀ ਪੈ ਗਈ, ਬਹੁਤ ਜ਼ਿਆਦਾ ਹੀ ਖਾਧਾ ਪਿਆ ਤਾ ਵਿੱਚ। ਇਹ ਉਰੇ ਤਾਂ ਹਜੇ ਫਿਲਹਾਲ ਘੱਟ ਆ, ਉੱਧਰ ਬਹੁਤ ਜ਼ਿਆਦਾ ਪੱਤਾ ਏ। ਤੇ ਤਾਂ ਕਰਕੇ ਬਾਈ ਆਪਾਂ ਨੂੰ ਸਪਰੇਅ ਕਰਾਉਣੀ ਪੈ ਗਈ। ਹੁਣ ਦੇਖੋ ਇਹਦੇ ਉੱਪਰ ਇੱਕ ਵੀ ਨਹੀਂ ਦਾਣਾ ਤੇਲੇ ਦਾ ਹੈਗਾ। ਸਪਰੇਅ ਨੇ ਸਾਰਾ ਅਸਰ ਕਰਤਾ ਆਪਣਾ ਪੂਰਾ। ਤੇ ਚਾਰ ਪੰਜ ਦਿਨ ਲੰਘ ਗਏ ਆਪਣੇ, ਤੇ ਹੁਣ ਪਾਣੀ ਦਾ ਟਾਈਮ ਹੋ ਗਿਆ। ਤੇ ਬਾਕੀ ਬਾਈ ਆਹ ਦੇਖੋ ਇੱਧਰ ਵੀ ਇਹ ਵੀ ਖਾਧਾ ਪਿਆ, ਹੋਰ ਵੀ ਵਿੱਚ ਬਹੁਤ ਜਗ੍ਹਾ ਖਾਧਾ ਪਿਆ, ਇਹ 'ਚ ਦਿਖਦਾ ਘੱਟ ਆ ਹੁਣ। ਤੇ ਪਾਣੀ ਚਲਾਤਾ ਆਪਾਂ ਨੇ। ਬਾਕੀ ਇਹਦਾ ਜੱਗੇ ਨਾਲ ਨੇ ਵੀ ਲਾਤਾ ਪਾਣੀ ਇਹਨੂੰ। ਇਹ ਜੱਗੇ ਨਾਲ ਦੀ ਕਣਕ ਆ ਗਈ, ਬੂਟਿਆਂ ਵਾਲੀ ਖੇਤ ਪੱਟਿਆ ਦਾ ਜਿਹੜਾ। ਤੇ ਬਾਕੀ ਤੁਹਾਨੂੰ ਹੋਰ ਵੀ ਦਿਖਾ ਦਿੰਦਾ ਕਿਤੇ। ਤੇਲਾ ਹੁਣ ਰਿਹਾ ਨਹੀਂ ਹੈਗਾ ਊਂ ਜਮਾ ਵੀ ਵਿੱਚ। ਪਹਿਲਾਂ ਤਾਂ ਦੂਰ ਤੇ ਚਮਕਣ ਲੱਗ ਗਿਆ ਤਾ, ਹੁਣ ਹੈ ਨਹੀਂ। ਜਿਕਣਾ ਆਹ ਦੇਖੋ ਮਾੜਾ ਮੋਟਾ ਮਰਿਆ ਪਿਆ, ਉੱਪਰੇ ਪਿਆ, ਕਾਲਾ ਤੇਲਾ ਜਿਹਾ ਕਹਿ ਦਿੰਦੇ ਇਹਨੂੰ। ਆਹ ਦੇਖੋ ਆਹ ਚੀਜ਼ ਖਾਧੀ ਵੀ ਜਿਕਣਾ ਸੁੰਡੀ ਹੋ ਗਈ ਤੇਲੇ ਨੇ।
ਤੇ ਤਾਂ ਕਰਾਉਣੀ ਪੈ ਗਈ ਬਾਈ ਸਪਰੇਅ। ਸਪਰੇਅ ਦਾ ਆਪਾਂ ਨੂੰ ਕਿਹੜੇ ਬਾਈ ਚੌ ਦਾ ਵੀ ਹਨਾ ਵੀ ਸਪਰੇਅ ਕਰਾ ਦਈਏ, ਤਾਂ ਬਾਈ ਸਪਰੇਅ ਕਰਾਈ ਤੀ, ਤੇਲਾ ਪਿਆ। ਤੇ ਬਾਕੀ ਤਾਏ ਨੂੰ ਵੀ ਦਿਖਾਇਆ ਤਾਂ ਉੱਦਣ ਉੱਧਰ ਦੇਖਿਆ ਤਾਂ ਅਸੀਂ, ਉੱਦਣ ਤਾਂ ਬਾਈ ਬਹੁਤ ਜ਼ਿਆਦਾ ਹੀ ਤਾ, ਕਿਉਂਕਿ ਧੁੱਪ ਬਹੁਤ ਕੈੜੀ ਲੱਗੀ ਵੀ ਸੀ ਸਵੇਰ ਤੇ, ਤੇ ਉੱਦਣ ਤੇਲਾ ਜ਼ਿਆਦਾ ਬਾਹਰ ਨਿਕਲਿਆ ਵਾ ਤਾਂ। ਬਾਕੀ ਹੁਣ ਪਾਣੀ ਸ਼ੁਰੂ ਕਰਤਾ ਬਾਈ, ਤੇ ਇੱਕ ਤਰੀਕ ਤੇ ਮੀਂਹ ਵੀ ਦੱਸਿਆ ਵਿਆ। ਆਹ ਕਣਕ ਨੂੰ ਬਾਈ ਲਾਉਣਾ ਪੈਣਾ ਪਾਣੀ, ਕਿਉਂਕਿ ਵਿੱਚ ਚੂਹਿਆਂ ਨੇ ਆਹ ਜਿਕਣਾ ਕੁੱਤੇ ਜਿਹੇ ਬਣੇ ਵੇ ਆ, ਵਿੱਚ ਮਿੱਟੀ ਬਹੁਤ ਪੱਟੀ ਵੀ ਆ। ਉੱਦਣ ਸਪਰੇਅ ਵਾਲੇ ਘੁੰਮੇ ਵਿੱਚ, ਤੇ ਫਿਰ ਮੈਂ ਵੀ ਦੇਖਿਆ ਵਿੱਚ ਬਹੁਤ ਪੱਟਿਆ ਪਿਆ ਇਹਦੇ, ਤੱਗੀਆਂ ਜਿਹੀਆਂ ਵਿੱਚ ਬਹੁਤ ਪਾਤੀਆਂ ਤੀਆਂ ਜਿਕਣਾ ਆਹ ਏ ਕਿਤੇ ਕਿਤੇ। ਤੇ ਤਾਂ ਕਰਕੇ ਹੁਣ ਆਪਾਂ ਨੂੰ ਉਰੇ ਪਾਣੀ ਲਾਉਣਾ ਪੈਣਾ, ਤੇ ਪਾਣੀ ਨਾਲ ਮਾੜਾ ਮੋਟਾ ਮਰ ਮੁਰ ਜੂਗਾ ਜਾਂ ਉੱਧਰ ਇੱਧਰ ਹੋ ਜੂਗਾ, ਫਿਰ ਆਪਾਂ ਜੇ ਨਾ ਲੋਟ ਆਇਆ ਫਿਰ ਦਵਾਈ ਦਵੂਈ ਪਾ ਦਾਂਗੇ ਚੂਹੇ ਦੀ। ਤੇ ਉਰੇ ਪਾਣੀ ਲਾਉਣਾ ਪੈਣਾ ਆਪਾਂ ਨੂੰ, ਕਿਉਂਕਿ ਉਰੇ ਹੁਣ ਬੂਟੇ ਬਾਟੇ ਪੱਟ ਹੋਏ ਆ ਬਾਈ, ਬੂਟਿਆਂ ਕਰਕੇ ਚੂਹਾ ਖਾਸਾ ਹੋ ਗਿਆ ਇਕੱਠਾ। ਚੱਲ ਰਿਹਾ ਬਾਕੀ ਪਾਣੀ ਉੱਧਰ। ਬਾਕੀ ਬਾਈ ਆਲੂ ਦੀ ਪਟਾਈ ਚੱਲ ਰਹੀ ਆ ਧੁੰਦੇ ਨਾਲ ਖੇਤਾਂ ਦੀ, ਤੇ ਗੱਗੇ ਵੀਰੇ ਨੇ ਲਾਏ ਵੇ ਆ ਹੁਣ ਉੱਥੇ ਤੇ ਆਏ ਤੇ ਪਹਿਲਾਂ। ਤੇ ਆਲੂ ਬਾਈ ਪੱਚੀ ਬੋਰੀਆਂ ਲਾਈਆਂ ਦੀਆਂ ਵੀਰ ਦੀਆਂ, ਤੇ ਉਹੀ ਪੰਜਾਹ ਸੱਠ ਕੁ ਬੋਰੀਆਂ ਹੋ ਜੂਗੀਆਂ। ਬਾਕੀ ਬਾਈ ਖਰਚਾ ਵੀ ਨਹੀਂ ਪੂਰਾ ਹੋਇਆ ਆਲੂਆਂ ਨੇ ਤਾਂ ਐਤਕੀ ਫਿਰ ਹੱਥ ਲਵਾ ਤੇ। ਹੁਣ ਤਿੰਨ ਚਾਰ ਸਾਲ ਫੇਰ ਨਹੀਂ ਬੰਦਾ ਮੂੰਹ ਕਰਦਾ, ਉਹਦੇ ਬਾਅਦ ਫੇਰ ਉੱਠ ਜਾਂਦਾ ਝਸਕਾ ਜਿਹਾ ਵੀ ਹਾਂ ਨਹੀਂ ਆਲੂ ਲਾਈਏ ਜਾਂ ਰੇਟ ਵੱਧ ਜਾਂਦਾ, ਕਿਉਂਕਿ ਆਲੂ ਦਾ ਮਾਰਿਆ ਬਾਈ ਆਲੂ ਇਹ ਬਚਾਉਂਦਾ ਏ, ਇਹ ਕਹਾਵਤ ਬਣੀ ਵੀ ਆ। ਬਾਕੀ ਹੁਣ ਪਾਣੀ ਛੱਡਿਆ ਪਿਆ ਆਪਾਂ ਨੇ, ਦੇਖਦੇ ਹਾਂ ਅੱਜ ਕਿੰਨੇ ਵਜੇ ਤੱਕ ਲਾਈਟ ਰਹਿੰਦੀ ਆ। ਪੰਜ ਭਰ ਜਵੇ, ਰਾਤ ਨੂੰ ਲਾ ਦਾਂਗੇ ਨਹੀਂ ਪਾਣੀ। ਇਹ 'ਚ ਵੀ ਦਿਖਾ ਦਿੰਦਾ ਤੁਰ ਕੇ, ਵਿੱਚ ਚੂਹੇ ਨੇ ਇੱਥੇ ਵਿੱਚ ਵਿੱਚ ਆਹ ਤੱਗੀਆਂ ਜਿਹੀਆਂ ਪਾਈਆਂ ਵੀਆਂ, ਆਹ ਚੀਜ਼ ਪੱਟੀ ਵੀ ਆ। ਪਰ ਅੱਠ ਸੌ ਛੱਬੀ ਬਾਈ ਬੀਜ ਐਤਕੀ ਮੈਨੂੰ ਸਭ ਤੋਂ ਵਧੀਆ ਲੱਗ ਰਿਹਾ। ਬਾਕੀ ਹੁਣ ਝਾੜ ਪਰ ਦੇਖਦੇ ਹਾਂ, ਆਪਣੇ ਬਾਕੀ ਬੀਜਾਂ ਨਾਲੋਂ ਅੱਠ ਸੌ ਛੱਬੀ ਉੱਪਰ ਆ ਇਸ ਟਾਈਮ। ਬਾਕੀ ਜੰਮ ਵੀ ਬਹੁਤ ਵਧੀਆ ਤਾ ਇਹਦਾ, ਤੇ ਹੁਣ ਉੱਪਰ ਨੂੰ ਵੀ ਬੂਝਾ ਵੀ ਬਹੁਤ ਸੋਹਣਾ ਕਰਿਆ ਵਾ ਤਾ ਇਹਨੇ, ਲਹਿਦਾ ਹੀ ਚਮਕਦਾ ਇਹਦਾ, ਜਿੱਕਣਾ ਜਵਾ ਖੜਾ ਹੁੰਦਾ ਬਾਈ ਐਂ ਲੱਗਦਾ। ਦੇਖੋ ਬਾਕੀ ਤੁਸੀਂ ਵੀ ਕਈਆਂ ਨੇ ਵੀਰਾਂ ਨੇ ਲਾਇਆ ਪਿਆ ਹੋਣਾ। ਇਹ ਬੀਜ ਆਪਾਂ ਨੇ ਗਾਹਾਂ ਨੂੰ ਰੱਖਣਾ ਏ, ਇਹ ਬੀਜ ਬੀਜਣਾ। ਇਹਦੇ ਲੰਬਾਈ ਵੀ ਬਾਈ ਵਧੀਆ ਹੋ ਰਹੀ ਆ।
ਘੱਟੋ ਇਹਨੇ ਲੱਕ ਥਾਣੀ ਹੋ ਜਾਣਾ। ਤੂੜੀ ਨੂੰ ਵੀ ਬਾਈ ਵਧੀਆ ਰਹੂੰਗਾ ਇਹ, ਲਾਣ ਵੀ ਇਹਦਾ ਚੰਗਾ ਹੋਊਗਾ। ਤੇ ਬਾਕੀ ਹੁਣ ਝਾੜ ਪਰ ਦੇਖਦੇ ਆਂ ਵੀ ਕਿਆ ਬਣਦਾ। ਬਾਕੀ ਰੱਬ ਮਿਹਰ ਕਰੇ, ਮੀਂਹਾਂ ਮੂੰਹਾਂ ਤੋਂ ਬਚ ਬਚਾਓ ਰਿਹਾ ਫਿਰ ਤਾਂ ਵਧੀਆ ਬਾਈ। ਮੀਂਹ ਸਿਰੇ ਪਰ ਆ ਕੇ ਬੰਦਾ। ਆਹ ਦੇਖੋ ਚੂਹੇ ਨੇ ਪਟਾਈ ਕਰੀ ਹੋਈ, ਆਹ ਹਾਲ ਕਰੇ ਵਿੱਚ, ਤਾਂ ਕਰਕੇ ਆਪਾਂ ਨੂੰ ਹੁਣ ਪਾਣੀ ਲਾਉਣਾ ਪਿਆ। ਉਹ ਵਿੱਚ ਸਾਰੇ ਗਾਹ ਪਾਇਆ ਪਿਆ। ਫਿਰ ਚੂਹਾ ਏ, ਚੂਹੇ ਪਰ ਸੂਰ ਆਉਂਦਾ, ਫਿਰ ਸੂਰ ਗਾਹ ਪਾਉਂਦਾ। ਬਾਕੀ ਉੱਧਰ ਜੱਸ ਉਹਨਾਂ ਨੇ ਵੀ ਲੇਜ਼ਰ ਲੂਜ਼ਰ ਕਰੇ ਵੀ ਖੇਤ। ਇਹ ਪਤਾ ਨਹੀਂ ਕਿਆ ਮੱਕੀ ਮੁੱਕੀ ਲਾਉਂਗੇ ਅਗੇਤੀ। ਉੱਧਰੋਂ ਪ੍ਰਧਾਨ ਦੇ ਕਿੰਨਾ ਛਿੱਲ ਹੋ ਰਿਹਾ। ਇਹ ਪ੍ਰਧਾਨ ਦੀ ਆ ਗਈ ਮੋਟਰ ਬਾਈ ਬੂਟਿਆਂ ਵਾਲੀ। ਕਣਕ ਇਹ ਇੱਕ ਸਾਰ ਖੜੀ ਐ ਨਾ, ਐਂ ਨਹੀਂ ਹੈਗਾ ਵੀ ਇੱਕ ਸਾਰੇ ਗਰੋਥ ਕਰ ਰਹੀ ਆ ਪੂਰੀ। ਨਹੀਂ ਪਹਿਲਾਂ ਮਾੜੇ ਮੋਟੇ ਤੱਗੀਆਂ ਜਿਹੀਆਂ ਹੁੰਦੀਆਂ ਸੀਗੀਆਂ। ਤੇ ਆਹ ਪਾਣੀ ਬਈ ਜੱਗੇ ਦਾ ਟੁੱਟ ਟੱਟ ਕੇ ਪਿਆ ਹੋਇਆ ਪਾਣੀ। ਆਹ ਦੋ ਕਿਆਰੇ ਤਾਂ ਭਰੇ ਵੀ ਆ ਆਪਣੇ ਆ ਮੁਰਲੇ। ਖੁਸਲਾ ਬਈ। ਤੇ ਆਪਣੇ ਦੋ ਕਿਆਰਿਆਂ ਨੂੰ ਇਹ ਪਾਣੀ ਲੱਗਣਾ ਹੁਣ। ਆਹ ਸਾਰੇ ਵੀ ਕਿਆਰੇ ਇੱਧਰ ਪਾਣੀ ਪਿਆ ਵੇ। ਲਓ ਜੀ, ਇੱਧਰ ਆਲੂ ਅੱਜ ਲੱਦਣ ਲੱਗੇ ਆ। ਬਾਕੀ ਉਹ ਕੱਲ੍ਹ ਪਟਾਈ ਹੋ ਗਈ ਤੀ, ਕੱਲ੍ਹ ਆਲੂ ਲੱਦ ਲਏ ਗਏ ਤੇ ਉਹ ਸਾਰੇ, ਤੇ ਅੱਜ ਆਹ ਲੈ ਕੇ ਜਾਣੇ ਆ। ਸੱਤ ਅੱਠ ਬੋਰੀਆਂ ਹੋ ਗਈਆਂ ਤੀਆਂ। ਬਾਕੀ ਬਈ ਪੁੱਛਦੇ ਆ ਵੀ ਕਿੰਨੇ ਆਲੂ ਨਿਕਲੇ ਆਇਆ ਕਿਸਾਨ ਭਰਾਵਾਂ ਤੋਂ। ਸਤਿ ਸ਼੍ਰੀ ਅਕਾਲ ਜੀ।
ਨਿਕਲਿਆ ਬਾਈ
ਸਤਿ ਸ਼੍ਰੀ ਅਕਾਲ ਜੀ।
ਸੱਤਰ ਕੇ ਬੋਰੀਆਂ ਹੋਈਆਂ ਸਾਰੀਆਂ।
ਸੱਤਰ ਹੋ ਗਈਆਂ। ਚੱਲ ਮਾੜਾ ਜਿਹਾ ਤਾਂ ਖਰਚਾ ਪਰਚਾ ਤਾਂ ਹੋਇਆ ਲੋਟ। ਟਰੈਕਟਰੇ ਕੋਲ ਨੂੰ ਕਰ ਲਈਏ, ਉਹ ਉਹਦੇ ਪਿੱਛੇ ਸਿਰ ਪਰ।
ਲੈ ਟਕਾ ਤੂੰ ਆਖਰੀ ਖੋਲ, ਠੰਡ ਬਹੁਤ ਆ ਯਾਰ।
ਲੈ ਵੀ ਮੁੰਡੇ ਨੂੰ ਚੁਕਾ ਦਈਏ, ਅੱਜ ਜ਼ੋਰ ਵੱਜਣ ਲੱਗਿਆ। ਤੇ ਬਈ ਸੱਤਰ ਕੁ ਬੋਰੀਆਂ ਹੋ ਗਈਆਂ ਤੀਆਂ। ਆਲੂ ਵਿੱਚ ਬਰੀਕ ਵੀ ਹੈਗਾ ਏ ਤੇ ਮੋਟਾ ਵੀ ਆਲੂ ਹੈਗਾ। ਬਾਕੀ ਫਿਰ ਵੀ ਠੀਕ ਹੋ ਗਏ ਜਿੰਨੇ ਕੁ ਆਪਾਂ ਨੂੰ ਉਮੀਦ ਸੀ ਉਹ ਤੇ ਵੱਧੇ ਆ। ਪਹਿਲਾਂ ਆਪਾਂ ਚਾਲੀ ਪੰਜਾਹ ਦੀ ਗੈਸ ਲਾਉਂਦੇ ਤੇ ਤੇ ਮੀਂਹ ਨੇ ਬਈ ਖਰਾਬ ਕਰ ਦਿੱਤੇ ਤੇ ਇਹ ਆਲੂ ਸਾਰੇ। ਚਲੋ ਬਾਕੀ ਅੰਕਲ ਕਹਿੰਦੇ ਤੇ ਵੀ ਪੰਜਾਹ ਕੁ ਬੋਰੀਆਂ ਹੋਣਗੀਆਂ। ਗੱਗੇ ਨੇ ਕਿਹਾ ਤਾਂ ਸੱਤਰ ਪਝੱਤਰ, ਤੇ ਗੱਗਾ ਅੱਜ ਦੀ ਸ਼ਰਤ ਜਿੱਤੂ।
ਬਾਕੀ ਹੁਣ ਆਹ ਰਹਿ ਗਈਆਂ ਬੋਰੀਆਂ, ਅੱਜ ਆਹ ਪਟਾਈ ਕਰਾਈ ਤੀ। ਇਹ ਕਹਿੰਦੇ ਮਸ਼ੀਨੇ ਪੱਟ ਕੇ ਗਈ ਫਿਰ
ਹੂੰ
ਆ ਕਿਤੇ ਅੱਜ ਹਲਾਂ ਨਾਲ।
ਠੰਡ ਬਹੁਤ ਆ ਯਾਰ।
ਬਹੁਤ ਠੰਡ ਆ ਬਾਈ। ਤੇ ਬਾਕੀ ਬੋਰੀਆਂ ਵੀ ਬਾਈ ਚਾਲੀ ਪੰਜਾਹ ਕਿਲੋ ਤੱਕ ਹੈਗੀਆਂ, ਆ ਪੰਜਾਹ ਤੇ ਪਲੱਸ ਹੈ ਬੋਰੀ, ਘੱਟ ਵੱਧ ਭਰ ਹੋਈਆਂ ਵੀਆਂ। ਬਾਕੀ ਹੁਣ ਲੱਗੇ ਵੇ ਆ ਆਲੂ ਲੱਦਣ ਆਹ, ਤੇ ਫੋੜ ਲੈ ਕੇ ਆਂਦਾ ਪਿਆ। ਬਾਕੀ ਵੀ ਅੱਜ ਟਾਇਰ ਵੀ ਲੈਣ ਜਾਣਾ, ਤੇ ਕੱਲ੍ਹ ਵੀ ਗਏ ਤੇ ਕੱਲ੍ਹ ਲੋਟ ਜਿਹਾ ਨਹੀਂ ਆਇਆ ਆਪਣਾ ਸੌਦਾ, ਤੇ ਆਪਾਂ ਦੇਖ ਕੇ ਆਏ ਆ, ਤੇ ਅੱਜ ਚੱਕ ਕੇ ਲਿਆਉਣੇ ਟਾਇਰ, ਉਹਦਾ ਬਲੌਗ ਕੱਲ੍ਹ ਨੂੰ ਪਾਵਾਂਗੇ। ਬਾਕੀ ਬਈ ਹੁਣ ਵੀਰ ਉਹਨਾਂ ਨੇ ਛਿੱਟੀਆਂ ਵੀ ਲਾਉਣੀਆਂ ਅੱਗੇ ਇਹਨਾਂ ਨੇ। ਤੇ ਹੈਂ ਕਿਹੜੇ ਉਹ ਜਿਹੜੇ ਮਾਸੜ ਵਾਲੇ, ਮੈਂ ਉਹੀ ਤੈਨੂੰ ਸਮਾਂ ਨੰਬਰ ਲੈ ਕੇ ਹੀ ਆਇਆ ਤਾ।
ਵਧੀਆ ਬਾਈ ਕਰ ਲੈ ਬੰਦਾ ਸੁੱਖ ਮਾਸੜ ਵਾਲੇ ਅੱਠ ਰੁਪਏ, ਅੱਠ ਰੁਪਏ ਵਾਲੇ।
ਅੱਠ ਰੁਪਏ ਨੂੰ ਹੁਣ ਪਿਛਲੀ ਵਾਰ ਸੱਤ ਦਾ ਅੱਠ ਹੋ ਗਿਆ ਬਸ ਠੀਕ ਆ।
ਠੀਕ ਹੈ। ਜੈ ਜੇ ਮੈਂ ਲਾਇਆ ਹਿਸਾਬ ਜਿਹਾ ਵੀ ਇੱਕ ਦਿਨ ਚ ਇੱਕ ਕਿੱਲਾ ਲਾਤਾ, ਜੈ ਜੇ ਚੱਲ ਲੈਣੇ ਨਾ।
ਨਾ ਉਹ ਦਿਹਾੜੀ ਵੀ ਪੈਣੀ ਚਾਹੀਦੀ ਅਗਲੇ ਦੀ ਬਾਈ, ਕਹਿਣਾ ਹੀ ਸੌਖਾ, ਕਣਕ 'ਚ ਉਹ ਬਹੁਤ ਆ, ਗਿੱਲੀ ਹੁੰਦੀ ਆ ਉਸ ਨਾਲ।
ਹਾਂ, ਇਹ ਬਸ ਆ ਸਾਰਾ ਜਿੰਨਾ ਇਹ ਦੇਖਦਾ ਨੂੰ ਉਹ ਤੱਕ ਢਾਉਣਾ ਸਾਰਾ ਸਾਢੇ ਸੱਤ ਸੌ ਬੂਟਾ ਪਿਆ।
ਹਾਂ ਸਾਰੇ ਬੂਟੇ ਛੱਡੂਗੇ ਨਹੀਂ ਹੈ ਕੋਈ ਜਗ੍ਹਾ।
ਨਾ ਨਾ ਜੀ ਨਾ,
ਕਾਤੇ ਕਹਿੰਦੇ ਉਹ
ਮੇਰੇ ਤਾਂ ਕੱਲ੍ਹ ਨੂੰ ਆਉਣਾ ਉਹਨੇ ਕਣਕ ਚਲਾਉਣ।
ਕੱਲ੍ਹ ਨੂੰ ਕਹਿੰਦੇ।
ਕਣਕ ਤਾਂ ਮੈਂ ਕੱਲ੍ਹ ਨੂੰ ਲਾ ਲੈਣੇ ਆ ਇਹ ਚ।
ਆਹੋ ਇਹ 'ਚ ਤਾਂ ਲਾਉਂਗੇ ਇਹ 'ਚ ਵੀ ਗੰਨਾ ਬੀਜਿਆ ਹੋਇਆ ਬਾਈ।
ਹਾਂ, ਇਹਨੂੰ ਬਾਹ ਬੂਹ ਕੇ ਗੰਨਾ ਬੀਜ ਕੇ ਫੇਰ ਲਾਉਣਾ।
ਇਹ 'ਚ ਪਚਾਨਵੇਂ ਇੱਕ ਅਠੱਤੀ ਆ ਨਾ, ਨਾ ਪਚਾਨਵੇਂ ਨਹੀਂ ਅਠਾਰਾਂ ਉਹਦੇ ਮਹਾਂ ਸੱਚੀ।
ਇਹ ਐਸੇ ਦੇ ਅਠਾਰਾਂ ਹੀ ਆ, ਪਚਾਨਵੇਂ ਸਿਰ ਤੱਕ ਉਹ ਐਂਡ ਐਂਡ ਅਠਾਰਾਂ ਹੈ। ਪੱਚੀ ਕੁਆਂਟਲ ਬੀਜ ਹੈਗਾ ਇਹ ਪਚਾਨਵੇਂ ਦਾ, ਤੇਰਾਂ ਕੁਆਂਟਲ ਹੈਗਾ ਅਠਾਰਾਂ ਦਾ।
ਹਾਂ ਠੀਕ ਆ, ਉਹ ਪਰਲੀ ਸਾਈਡ ਇੱਧਰ ਪਚਾਨਵੇਂ ਆ।
ਉਹ ਹੈ ਪਿੱਛੇ ਅਠਾਰਾਂ ਹੈ, ਮੂਹਰੇ ਪਚਾਨਵੇਂ ਹੈ। ਇੱਥੇ ਤੇ ਸਾਰਾ ਪਚਾਨਵੇਂ ਹੋਣਾ ਸਿਰ ਤੱਕ ਹੁਣ।
ਅੱਛਾ ਹੋਰ ਬੀਜਣਾ ਜੇ ਪਚਾਨਵੇਂ।
ਹਾਂ, ਇਹ
ਵਾਹ ਜੀ ਵਾਹ, ਪਚਾਨਵੇਂ ਵਾਲੇ ਹੋ ਗਏ ਗਾਹਾਂ ਨੂੰ। ਇਹ ਗੰਨਾ ਹੀ ਹੋ ਗਿਆ ਆਪਣੇ ਏਰੀਏ 'ਚ, ਗੰਨਾ ਹੀ ਬਹੁਤ ਹੋ ਗਿਆ।
ਇਹ ਚ ਪਚਾਨਵੇਂ ਹੋਣਾ ਸਾਰੇ ਸਿਰੇ ਤੱਕ।
ਆ ਦੇਖੋ ਬਾਈ ਇੱਧਰਲੀ ਸਾਈਡ ਤੇ ਸਾਰੇ ਗੰਨਾ ਹੀ ਆ।
ਗੰਨਾ ਕਿਆ ਗੰਨਾ ਹੋਵੇ ਨਾ ਪਪੂਲਰ, ਇਹ ਚ ਪਪੂਲਰ ਹੋ ਜਾਣੇ।
ਹਾਂ
ਜੰਗਲਾ ਆਹ ਦੇਖ ਕਿੰਨਾ ਪਪੂਲਰ ਇੱਧਰ ਹੁੰਦੇ, ਕਿੰਨਾ ਪਪੂਲਰ ਦੇ ਤੂੰ ਇਹ ਸੂਰਜ ਆ ਵੀ ਗਿਆ ਵਿੱਚ ਦੇਖੀ।
ਹਾਂ ਜੰਗ ਨਾ ਨਾ
ਉਹ ਪਹਿਲਾਂ ਗੰਨਾ ਖੜਾ, ਇਹ ਪਪੂਲਰ ਖੜੇ ਵਿੱਚ ਮੇਰੇ।
ਪਪੂਲਰ ਖੜੇ ਆ, ਕੋਈ ਜਗ੍ਹਾ ਹੈ ਹੀ ਨਹੀਂ ਰਹੀ ਉਹ ਨਹੀਂ।
ਬਸ ਇੱਕ ਕਿੱਲਾ ਉਹ ਆਂਟੀ ਆ ਠੇ ਠੇਕੇ ਮੇਰੇ ਕੋ ਉਹ ਛੱਡਿਆ ਹੋਇਆ, ਉਹ ਚ ਵੀ ਉਹ ਵੀ ਕੱਖ ਬੀਜਣੇ ਹੁੰਦੇ ਨਾ ਬਰਸੀਨ ਹੁਣ ਤਾਂ ਰੱਖਿਆ ਵਾ।
ਹਾਂ ਹਾਂ ਤਾਂ ਕਰਕੇ
ਜਦੋਂ ਆਂਟੀ ਨੇ ਕਹਿਤਾ ਉੱਥੇ ਪਪੂਲਰ ਲਾ ਲਾ ਕੇ ਲਾ ਦੇਣੇ।
ਆਪ ਯਾਰ ਉਰੇ ਤੇ ਦੇਖ ਲੈ ਹੁਣ ਆਹ ਸ਼ੁਰੂ ਹੋ ਜਾ, ਇਹਦੇ ਬਾਅਦ ਦਲਵੀਰ ਦੇ ਆ ਗਿਆ, ਦਲਵੀਰ ਤੇ ਬਾਅਦ ਜੱਗੇ ਦੇ ਆ ਗਏ।
ਯਾਰ ਕੋਈ ਕੋਈ ਯਾਰ ਖਾ ਦੇ ਵੀ ਕਿੱਲੇ ਨਾਲ ਕਿੱਲਾ ਕਿਹੜਾ ਖਾਲੀ ਆ। ਆਹ ਉਰੇ ਪਪੂਲਰ ਹੋ ਗਏ ਆ, ਨਾਲ ਸਰਨਾ ਪਪੂਲਰ, ਉਹ ਪਪੂਲਰ, ਉਹ ਗੰਨਾ, ਉਹ ਨਾਲ ਹਰੀ ਪਪੂਲਰ ਹੋ ਗਏ ਪਿੰਡ ਤੱਕ।
ਨਾ ਨਾ ਹਾਂ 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 ਪਿੰਡ ਤੱਕ ਪਪੂਲਰ ਆ।
ਆਹ ਤਾਂ ਦੇਖ ਲੈ, ਇਹ ਤਾਂ ਹਲੇ ਇਹਦਾ ਹਲੇ ਠੰਡ ਹੈ, ਪੱਤਾ ਝੜਾ ਹੋਇਆ ਨਹੀਂ।
ਹੂੰ ਹੂੰ ਨਾ ਨਾ ਨਾ
ਪਿੰਡ ਮਨ ਦੇਖ ਕੇ ਖਾ ਲੱਗਦਾ ਹੈ ਪਿੰਡ ਗਿਆ ਉਹ ਤਾਂ ਕਹਿੰਦਾ ਆ ਮੋਟਰ ਦੇਖਣੀ ਤੈਨੂੰ ਯਾਰ, ਇੰਨਾ ਇੰਨਾ ਹੋ ਜਾਂਦਾ।
ਯਾਰ ਆਪਣੇ ਤੂੰ ਐਂ ਹਿਸਾਬ ਲਾ ਲਾ ਵੀ ਛੇ ਵਜੇ ਗਰਮੀ ਹਨੇਰਾ ਹੋ ਜਾਂਦਾ।
ਹਾਂ ਹਾਂ ਬਾਈ,
ਬਾਕੀ ਬਈ ਹੁਣ ਇੱਧਰ ਫੌੜ ਵੀ ਛੱਡ ਕੇ ਆਉਣਾ ਅਸੀਂ।
ਹਾਂ ਹਾਂ
ਇਹ ਰਾਮ ਖੜੀਆਂ ਤਿਆਰ ਕਰਿਆ ਹੋਇਆ, ਫੌੜ ਛੱਡ ਕੇ ਆਉਣਾ ਉੱਥੇ ਜਾ ਕੇ, ਤੇ ਟਾਈਮ ਨਹੀਂ ਲੱਗਦਾ ਹੈਗਾ। ਹੁਣ ਦੋ ਤਰੀਕ ਤੇ ਬਾਅਦ ਜਾ ਹੋਣਾ, ਤੇ ਹੱਛ ਵੀ ਵਿਹਲਾ ਹੋ ਗਿਆ ਜੇ ਵਿੱਚ ਨੂੰ ਟਾਈਮ ਕੱਢ ਕੇ ਆਪਾਂ ਛੱਡ ਕੇ ਆਵਾਂਗੇ ਮਿੱਲ 'ਚ।
ਕੀ ਕਰਨਾ ਫਿਰ? ਕਿਆ ਕਰੀਏ?
ਨਾ ਸੌਰੀ, ਇੱਥੇ ਆਪਣਾ ਦੋ ਤਰੀਕ ਨੂੰ ਨਗਰ ਕੀਰਤਨ, ਨਗਰ ਕੀਰਤਨ ਦੇ ਬਾਅਦ ਛੱਡ ਕੇ ਮਿੱਲੇ ਯਾਦ ਆਈ ਜਾਂਦਾ, ਤੇ ਦੋ ਤਰੀਕ ਤੇ ਬਾਅਦ ਛੱਡ ਕੇ ਆਵਾਂਗੇ ਆਪਾਂ ਫਿਰ।
ਮੇਰੇ ਨਾਲ ਮੈਂ ਤਾਂ ਤੇ ਮੈਂ ਕਿਹਾ ਵੀ ਐਂ ਕਰੀ, ਤੂੰ ਗੱਡੀ ਲੈ ਜਾ।
ਬਾਕੀ ਅੱਜ ਜੀ ਹੇਮ ਟਾਇਰ ਵਾਲੇ ਕੋਲ ਜਾਣਾ ਆਪਾਂ ਨੇ, ਟਾਇਰ ਲੈ ਕੇ ਆਉਣੇ ਆ। ਉਹਦੇ ਬਲੌਗ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ। ਸੈਕਿੰਡ ਹੈਂਡ ਟਾਇਰ ਲੱਤੇ ਆਪਾਂ ਨੇ, ਕਿਹੜੇ ਕਿਹੜੇ ਲੱਤੇ ਆ, ਦੋ ਜੋੜੀਆਂ ਲੈ ਕੇ ਆਂਦੀਆਂ। ਤੇ ਬਾਕੀ ਹੁਣ ਉਹਨਾਂ ਨੂੰ ਛੱਡ ਕੇ ਆਉਣਾ ਬੰਦਿਆਂ ਨੂੰ, ਫਿਰ ਛੱਡ ਕੇ ਗੱਗੇ ਵੀਰ ਵਾਲੀ ਗੱਡੀ ਲੈ ਕੇ ਜਾਵਾਂਗੇ। ਕੱਲ੍ਹ ਆਪਣੇ ਕੋਲ ਆਲਟੋ ਤੀ, ਫਿਰ ਤਾਏ ਨਹੀਂ ਵੀ ਗਏ ਉਹਦੇ ਨਾਲ, ਤਾਂ ਉਹਦੇ 'ਚ ਰੱਖ ਨਹੀਂ ਹੋਣੇ। ਤੇ ਰੇਹੜੀ ਵਾਲਾ ਕਹਿੰਦਾ ਤਾਂ ਉਹ ਕਹਿੰਦਾ ਵੀ ਲੇਟ ਆਊਂਗਾ, ਤਾਂ ਕਰਕੇ ਫਿਰ ਹੁਣ ਆਪਾਂ ਨੇ ਜਾਣਾ ਲੈਣ।
ਆ ਗਿਆ ਤੇਰਾ ਵੀਰ? ਚੱਲ ਠੀਕ ਆ। ਆਲੂ ਆਲੂ ਢੋਂਦੇ ਆ।
ਕੌਣ? ਹੱਛ ਵੀਰ ਆ ਗਿਆ?
ਹਾਂ, ਆ ਗਿਆ।
ਬਾਹੋ ਉਹਨਾਂ ਨੂੰ ਹੋ ਜਾਣ ਦੇ ਵਿਹਲੇ,
ਉਹ ਆ ਰਹਿ ਗਿਆ, ਦੋ ਰਹਿ ਗਿਆ।
ਕਰੇ ਆਉਣ ਦੇ ਉਹਨਾਂ ਨੂੰ।
ਪੰਜ ਵਜੇ ਦਾ ਟਾਈਮ ਹੈ ਇਹਦਾ। ਤਾਂ ਕਿੰਨਾ ਟਾਈਮ? ਚਾਰ ਸਵਾ ਚਾਰ ਹੋ ਗਏ, ਪੰਤਾਲੀ ਕੁ ਮਿੰਟ ਆ।
ਆਹੋ, ਹੂੰ, ਪੰਜ ਕੁ ਵਜੇ ਜਾਊਂ।
ਪੰਜ ਵਜੇ ਚਲੇ ਗਏ ਆਪਣਾ ਤੂੰ ਟਾਈਮ ਨਾਲ।
ਆਹੋ, ਮੁੜਨਾ ਵੀ ਧੁੰਦ ਜੀ ਵੀ ਕੱਲ ਬਈ ਧੁੱਪ ਨਿਕਲੀ ਸੂ।
ਧੁੰਦ ਬਹੁਤ, ਮੈਂ ਸਵੇਰੇ ਔਖਾ ਲੈ ਕੇ ਆਇਆ ਇਹਨਾਂ ਨੂੰ।
ਹਾਂ।